ਇਹ ਇਹ ਸਾਡਾ ਜੀ
ਸੰਗਤ ਹੈ।
ਗੱਲਬਾਤ ਤੋਂ ਜੀ।
ਇਹਨਾਂ ਸਪੀਚਾਂ ਵਾਲੇ ਚੱਕਰ 'ਚ ਡਾਹਤਾ ਤੇ ਸਤਿ ਸ਼੍ਰੀ ਅਕਾਲ ਜੀ।
ਸੰਮਤੀ ਮੈਂਬਰ ਰਹੇ ਨੇ ਸਾਡੇ।
ਅੱਛਾ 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 ਅੱਛਾ, ਬਹੁਤ ਮਿਹਰਬਾਨੀ ਜੀ। ਆ ਜਾਓ, ਆਹੋ ਆ ਜਾਓ। ਤੁਸੀਂ ਨਾ ਕੱਲੀ ਬਸ ਇੰਟਰੋਡਕਸ਼ਨ ਹੀ ਰੱਖੋ।
ਲਓ ਸਰ ਜੀ, ਮਹਾਰਾਜ ਸਤਿ ਸ਼੍ਰੀ ਅਕਾਲ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸਰਦਾਰ ਸ਼ੌਕੀਨ ਸਿੰਘ ਸਰਪੰਚ ਪੱਤੀ ਲੁਬਾਣਾ ਦੇ ਤਿੰਨ ਪੰਚਾਇਤਾਂ ਮਾੜੀ ਬੁੱਚੀਆਂ, ਠੀਕ ਹੈ ਜੀ। ਤੇ ਇਹ ਪਿੰਡ ਬੰਦੇ ਜਿਹੜੇ ਆਏ ਸੀ, ਆਪਾਂ ਲੇਟ ਹੋ ਗਏ, ਦਸ ਵਜੇ ਦਾ ਟਾਈਮ ਦਿੱਤਾ ਸੀਗਾ, ਪਰ ਬਾਈ ਲੇਟ ਹੋਣ ਕਰਕੇ ਜਿਹੜੇ ਬੰਦੇ
ਥੋੜਾ ਜਿਹਾ ਸ਼ਾਇਦ ਸ਼ਾਰਟ ਕਰੋ, ਅਗਲੇ ਵੀ ਤਾਂ ਲੇਟ ਹੁੰਦੇ।
ਅੱਜ ਮਤਲਬ ਇੱਥੇ ਸਰਪੰਚ ਬਲਜੀਤ ਸਿੰਘ ਜੀ ਸਰਪੰਚ ਸਭਰਾਵਾਂ, ਮਹਿੰਦਰ ਸਿੰਘ ਜੀ ਚੀਮਾ ਖੁੱਡੀ ਤੋਂ ਪਹੁੰਚੇ ਨੇ ਔਰ ਸਰਦਾਰ ਬਾਜਵਾ ਜੀ, ਇਹ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜਾਂ ਇਕੱਠ ਆ ਘੱਟ ਵਾ, ਗੱਲਾਂ ਆਪਾਂ ਜ਼ਿਆਦਾ ਨਹੀਂ ਕਰਨੀਆਂ। ਮੈਂ ਸਿਰਫ ਦੋ ਮਿੰਟ ਲਈ ਆਪਣੇ ਨਹੀਂ ਸਾਡੇ।
ਤੁਸੀਂ ਕਾਂਗਰਸ ਦੇ ਨਾਲ ਜੁੜੋ ਤੇ ਆਪਾਂ ਕਾਂਗਰਸ ਪਾਰਟੀ ਨੂੰ ਉੱਪਰ ਲੈ ਕੇ ਜਾਈਏ, ਸਾਡੇ ਨੂੰ ਅੱਗੇ ਲੈ ਕੇ ਜਾਣਾ ਹੈ। ਬੇਸ਼ੱਕ ਹੁਣ ਇਹਨਾਂ ਸਰਕਾਰਾਂ ਨੇ ਪਤਾ ਨਹੀਂ ਕਿੰਨਾ ਕੁ ਕਰਜ਼ਾ ਜਿਹੜਾ ਲੈ ਕੇ ਆ ਤਨਖਾਹਾਂ ਦੇ ਰਹੇ ਨੇ ਤੇ ਉਹ ਸਾਡਾ ਸਾਡੇ ਸਿਰ ਤੇ ਕਰਜ਼ਾ ਚੜੀ ਜਾ ਰਹੇ ਨੇ। ਤੇ ਮੈਂ ਲਗਭਗ ਉੱਨੀ ਸੌ ਬਾਨਵੇਂ ਤੋਂ ਜਦੋਂ ਤੋਂ ਬਾਜਵਾ ਸਾਹਿਬ ਨੇ ਨੁਮਾਇੰਦਗੀ ਸ਼ੁਰੂ ਕੀਤੀ, ਪਹਿਲਾਂ ਪ੍ਰਧਾਨ ਰਹੇ, ਉਹ ਯੂਥ ਦੇ ਰਹੇ। ਦੁਆਬਾ ਸਾਡਾ ਗੁਆਂਢ ਹੈ, ਪਰ ਮਾਝੇ ਵੱਲ ਨੂੰ ਕਦੇ ਨਹੀਂ ਮਿਲਿਆ।
ਇਸ ਨਗਰ ਦੇ ਤੇ ਆਲੇ ਦੁਆਲੇ ਤੋਂ ਮੇਰੇ ਆਏ ਹੋਏ ਸਾਰੀ ਪਾਰਟੀ ਨਾਲ ਤਾਲੁਕ ਰੱਖਦੇ ਹੋਏ ਸਾਡੀ ਸਾਰੀ ਪਾਰਟੀ ਦੇ ਸੀਨੀਅਰ ਸਾਥੀ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਏਰੀਆ ਕਾਫੀ ਦੇਰ ਵਾਸਤੇ ਕੋਈ ਹੋਰ ਸਾਡੇ ਮੈਂਬਰਾਂ ਦੇ ਕੋਲ ਸੀ। ਤੋ ਮੈਂ ਆਪ ਚਾਹੁੰਦਾ ਕਿ ਮੈਂ ਜਾਣ ਲੱਗਾ ਸਾ ਸ਼ੌਕੀਨ ਸਿੰਘ ਹੋਣਾ ਕੋ ਕਿ ਚੀਮਾ ਸਾਹਿਬ ਦਾ ਪਿੰਡ ਹੈ, ਜਿਹੜੇ ਅਕਾਲੀ ਦਲ ਦੇ ਮਿਸਟਰ
ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਇਸ ਸਮੇਂ ਵਿੱਚੋਂ ਸਮਾਂ ਕੱਢਣ ਦੀ ਗੱਲ ਕੀਤੀ। ਜੀ ਨੂੰ ਬੇਨਤੀ ਕਰਾਂ ਕਿ ਉਹ ਤੁਹਾਡੇ ਨਾਲ ਦੋ ਮਿੰਟ ਤੁਹਾਡਾ ਧੰਨਵਾਦ ਕਰਨਗੇ।
ਸਿੰਘ ਜੀ, ਜਿਨ੍ਹਾਂ ਦੇ ਰਹਿਣ ਵਾਸਤੇ ਆਏ ਆ ਸਰਦਾਰ ਜਤਿੰਦਰ ਸਿੰਘ ਜੀ, ਸਾਰੇ ਹੀ ਉਹਨਾਂ ਦੇ ਪੰਚਾਇਤ ਨੇ। ਮੇਰੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਵਾਰੀ ਵਾਰੀ ਮੈਂ ਨਾਂ ਨਹੀਂ ਲੈਂਦਾ, ਕਿਸੇ ਦਾ ਨਾਂ ਰਹਿ ਜਾਏਗਾ ਤਾਂ ਫਿਰ ਤੁਹਾਨੂੰ ਪਤਾ ਹੈ ਇਸ ਗੱਲ ਦੀ। ਤੋ ਅੱਜ ਦਾ ਜਿਹੜਾ ਬੇਸਿਕ ਪ੍ਰੋਗਰਾਮ ਹੈ ਇਹ ਸੀ ਕਿ ਦੋ ਤਿੰਨ ਚਾਰ ਦਿਨ ਮੈਂ ਵੀ ਇਸ ਹਲਕੇ 'ਚ ਲਗਾਏ ਸੀ। ਪਿਛਲੀ ਅਸੈਂਬਲੀ ਦੀਆਂ ਇਲੈਕਸ਼ਨਾਂ 'ਚ ਢਾਈ ਸਾਲ ਪਹਿਲੇ ਜਿਹੜੀਆਂ ਐਮਐਲਏ ਦੀਆਂ ਇਲੈਕਸ਼ਨਾਂ ਹੋਈਆਂ ਤੇ ਜਿੱਤੇ ਸੀ, ਮੈਂ ਜੀ ਤੁਹਾਡਾ ਸ਼ੁਕਰਾਨਾ ਜਿਹੜਾ ਟੂਰ ਕਰ ਰਹੇ ਵਰਕਰ ਸਾਥੀ, ਮੈਂ ਉਹਨਾਂ ਦਾ ਮਸ਼ਕੂਰ ਹਾਂ ਕਿ ਇਹਨਾਂ ਨੇ ਉਪਰਾਲਾ ਕੀਤਾ। ਲੋਕਾਂ ਨੇ ਵੀ ਸਿੱਧੇ ਤੌਰ ਮਨ ਬਣਾਇਆ ਸੀ। ਪੰਜਾਬ ਦੇ ਲੋਕਾਂ ਨੇ ਮੋਦੀ ਨੂੰ, ਮੋਦੀ ਦਾ ਸੀ ਕਿ ਜਿਹੜੀਆਂ ਗੱਲਾਂ ਕਰਕੇ ਆਏ ਸੀ ਇਹ ਤੇ ਸਟਾਫ ਹੀ ਹੈ ਨਹੀਂ, ਬਹੁਤੇ ਇਹਨਾਂ ਵਿੱਚ ਨਸ਼ੇ ਦਾ ਸੇਵਨ ਕਰਨ ਵਾਲੇ ਨੇ। ਤਕਰੀਬਨ ਤਰੇਹਠ ਸਾਲ ਲਗਾਤਾਰ ਸਾਨੂੰ ਹੋ ਗਏ, ਤੇਰਾਂ ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਹਾਂ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨੀਂਹ ਇਹਨਾਂ ਨੇ ਰੱਖੀ ਸੀ। ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇੱਥੇ, ਅਕਾਲੀ ਦਲ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ। ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ, ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਨਿਰੇ ਦੋ ਦਿਨ ਮੈਂ ਲਾਏ ਇੱਥੇ ਜੀ, ਮੇਰੇ ਸਾਥੀਆਂ ਨੇ ਤੇ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ। ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟ ਸੀ ਹੁਸ਼ਿਆਰਪੁਰ ਦੀ, ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ, ਯਾਮਨੀ ਗੋਮਰ ਨੂੰ ਤਰੇਹਠ ਸੌ ਵੋਟ ਨਾਲ ਇੱਥੋਂ ਜਿੱਤ ਹੋਈ ਹੈ। ਤੀਜੇ ਨੰਬਰ ਤੋਂ ਇੱਕ ਨੰਬਰ ਤੇ ਗਏ ਨੇ। ਜਿਹੜੀਆਂ ਅਠੱਤੀ ਅਸੈਂਬਲੀ ਹਲਕਿਆਂ 'ਚ ਅਸੀਂ ਅਠਾਰਾਂ ਦੀ ਜਗ੍ਹਾ ਤੇ ਅਠੱਤੀਆਂ ਤੇ ਐਤਕੀ ਵਧੇ ਹਾਂ, ਉਹਦੇ 'ਚ ਇੱਕ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕਾ। ਤੇ ਢਾਈਆਂ ਸਾਲਾਂ 'ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ। ਆਪ ਦਾ ਐਮ ਐਲ ਏ ਸਾਢੇ ਛੇ ਹਜ਼ਾਰ ਵੋਟ ਨਾਲ ਹਾਰਿਆ, ਜਿਹੜਾ ਤਕਰੀਬਨ ਪੱਚੀ ਤੀਹ ਹਜ਼ਾਰ ਵੋਟ ਦੀ ਲੀਡ ਨਾਲ ਜਿੱਤਿਆ ਸੀ। ਤੇ ਮੈਨੂੰ ਪੂਰਨ ਆਸ ਹੈ ਕਿ ਆਉਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਹੈ, ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ, ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ। ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੁਣੇ ਕੱਢਣਗੇ ਨਹੀਂ। ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ। ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਿੰਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ, ਕਿਉਂਕਿ ਮੈਂ ਸਮਝਦਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸਿਓਂ ਮਾਲੀ ਤੌਰ ਤੇ ਵੀ ਬਹੁਤ ਭਾਰੀ ਨੁਕਸਾਨ ਕੀਤਾ, ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ। ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ ਡੇਢ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। ਪਚੱਤਰਾਂ ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ ਦੋ ਲੱਖ ਪੰਤਾਲੀ ਪਚੱਤਰ ਹਜ਼ਾਰ ਕਰੋੜ, ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ ਢਾਈਆਂ ਸਾਲਾਂ 'ਚ ਕਰਜ਼ਾ ਚੁੱਕ ਲਿਆ। ਇਹ ਚਾਰ ਕਰੋੜ ਦੇ ਕੋਲ ਇਹਨਾਂ ਨੇ ਚਾਰ ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਪੰਜਾਬ 'ਚ ਸੇਫ ਨਹੀਂ। ਗੈਂਗਸਟਰਸ ਦਾ ਬੋਲਬਾਲਾ ਹੈ। ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ ਉਹਨੂੰ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆ ਚੁੱਕੀਆਂ ਨੇ।
ਗੈਂਗਸਟਰ, ਇਹ ਸਰਕਾਰ ਭਗਵੰਤ ਨਹੀਂ ਚਲਾ ਰਿਹਾ, ਗੈਂਗਸਟਰ ਚਲਾ ਰਿਹਾ। ਜੇਲ੍ਹਾਂ ਵਿੱਚੋਂ ਇਹ ਸਰਕਾਰਾਂ ਚੱਲਦੀਆਂ ਨੇ। ਨਸ਼ੇ ਦਾ ਇੰਨਾ ਵੱਡਾ ਭਰਮਾਰ ਹੈ ਕਿ ਕੇਜਰੀਵਾਲ ਨੇ ਕੱਲ੍ਹ ਕਹੀ ਸੀ ਕਿ ਚਾਰ ਹਫ਼ਤੇ 'ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ। ਹੁਣ ਇਹ ਹਾਲਾਤ ਨੇ ਕਿ ਪਿਛਲੇ ਇੱਕ ਹਫ਼ਤੇ 'ਚ ਰਿਪੋਰਟਡ ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ, ਇੱਕ ਸ਼ਬਦ ਦੇ ਕਿਸੇ ਮੰਤਰੀ ਕਿਸੇ ਸੰਤਰੀ ਵੱਲੋਂ ਨਹੀਂ। ਨਾ ਇਹਨਾਂ ਕੋ, ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਇਹਨਾਂ ਕੋ ਕੋਈ ਰੋਡ ਮੈਪ ਹੀ ਹੈ ਨਹੀਂ, ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ ਇਹ ਖੁਦ ਹੀ ਇਹ ਰਲੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ ਨਸ਼ੇ ਦਾ ਜਿਹੜਾ ਐਡਾ ਵੱਡਾ ਭਰਮਾਰ ਹੈ, ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਵੇ ਤੇ ਨਸ਼ਾ ਐਡੇ ਵੱਡੇ ਪੈਮਾਨੇ ਤੇ ਵਿਕ ਨਹੀਂ ਸਕਦਾ। ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਕਿ ਭਗਵੰਤ ਤੇ ਭਗਵੰਤ ਦੇ ਜਿਹੜੇ ਕੁਲੀਗਸ ਨੇ ਇਸ ਪੋਸਟ ਮੈਂ ਸਮਝਦਾ ਜਿਹੜੀ ਸਾਰਿਆਂ ਨੂੰ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰ ਰਹੀ ਹੈ, ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਗੱਲ 'ਚ। ਦੇਖੋ, ਇਹ ਦੂਜੀ ਵਾਰ ਹੋਇਆ ਜਦੋਂ ਜਲੰਧਰ ਦੀ ਪਹਿਲੀ ਇੱਕ ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ, ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਰੇਟ ਵਧਾ ਦਿੱਤੇ।
ਬਿਜਲੀ ਫ੍ਰੀ ਕੀਤੀ ਗਈ ਕੱਲ।
ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਾਰਨ ਤੋਂ ਬਾਅਦ ਫੇਰ ਰੇਟ ਵਧਾ ਦਿੱਤੇ। ਤੋ ਇਹ ਸਾਫ਼ ਤੌਰ ਇਹ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਹ ਧਰੋਕ ਮਾਰੇ ਨੇ, ਕਾਰੋਬਾਰ ਕੋਈ ਚੱਲ ਨਹੀਂ ਪਾ ਰਿਹਾ, ਵੱਡੇ ਪੈਮਾਨੇ ਤੇ ਕੱਟ ਲੱਗ ਰਹੇ ਨੇ, ਬਿੱਲ ਆਣੇ ਸ਼ੁਰੂ ਹੋ ਗਏ ਨੇ, ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸੋ ਇਹ ਗਵਰਨਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ, ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ।
ਬਾਜਵਾ ਸਾਹਿਬ, ਮੁੱਖ ਮੰਤਰੀ ਕੀ ਕਹਿਣਾ ਚਾਹੁੰਦੇ?
ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ, ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ, ਇਹਦਾ ਬਿਆਨ ਸੀ ਕਿ ਮੈਂ ਮੰਜਾ ਲੈ ਕੇ ਉੱਥੇ ਆ ਰਿਹਾ। ਮੈਂ ਕਹਿੰਦਾ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ ਦਸ ਜੁਲਾਈ ਤੇ ਆਨੇ ਵਾਲੀ ਥਾਂ ਪਹੁੰਚਾ ਦਿਓ। ਤੁਸੀਂ ਸਮਝਦੇ ਹੋ ਜਿੱਥੇ ਇਹਨੂੰ ਪਹੁੰਚਾਉਣ ਦੀ ਲੋੜ ਹੈ। ਇਹਨਾਂ ਤੋਂ ਅਸੀਂ ਛੁਟਕਾਰਾ ਲਈਏ। ਪੰਜਾਬ ਨੇ ਜੇ ਛੁਟਕਾਰਾ ਲੈਣਾ, ਇੱਥੇ ਆਪ ਦਾ ਕੈਂਡੀਡੇਟ ਨਹੀਂ, ਸਿੱਧੇ ਤੌਰ ਜੇ ਤੁਸੀਂ ਚਾਹੁੰਦੇ ਹੋ ਕਿ ਭਗਵੰਤ ਦੀ ਛੁੱਟੀ ਕੀਤੀ ਜਾਏ ਤੇ ਇਸ ਇਲੈਕਸ਼ਨ ਦੇ ਵਿੱਚ ਦਸ ਜੁਲਾਈ ਵਾਲੇ ਦਿਨ ਟਿਕਾ ਕੇ ਮੰਝੋ ਇਹਨਾਂ ਆਪ ਵਾਲਿਆਂ ਨੂੰ। ਪੰਦਰਾਂ ਹਜ਼ਾਰ ਨਿਰੀ ਇਹਨਾਂ ਨੂੰ ਵੋਟ ਪਈ ਹੈ। ਫੇਰ ਧਰੋਹ ਕਰਨ ਵਾਸਤੇ, ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦਾਂਗੇ, ਚੁਆਨੀ ਨਹੀਂ ਕਹਿਣ ਦਿੱਤੀ। ਬੁਢਾਪਾ ਪੈਨਸ਼ਨਾਂ 'ਚ ਕਿਹਾ ਸੀ ਸਾਢੇ ਬਾਰਾਂ ਸੌ ਤੋਂ ਪੱਚੀ ਸੌ ਕਰਾਂਗੇ, ਕਿਸੇ ਨੂੰ ਕੁਝ ਨਹੀਂ ਮਿਲਿਆ। ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ। ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ। ਪੱਚੀ ਪਰਸੈਂਟ ਆਟਾ ਦਾਲ ਦੀ ਸਕੀਮ 'ਚ ਕੱਟ ਲਾ ਦਿੱਤਾ। ਗੰਦਗੀ ਇੰਨੀ ਭਾਰੀ ਹੈ, ਤੁਸੀਂ ਜਲੰਧਰ ਜਾ ਕੇ ਵੇਖੋ, ਕੌਂਸਲ ਕੰਪਲੀਟਲੀ ਜਲੰਧਰ ਦੀ ਕੌਂਸਲ ਫੇਲ ਹੋ ਚੁੱਕੀ ਹੈ। ਇੰਨੀ ਭਾਰੀ ਗੰਦਗੀ ਹੈ, ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ। ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ, ਸਾਰਿਆਂ ਨਾਲੋਂ ਵੱਧ ਨਸ਼ਾ ਉਹ ਵਿਕਾਉਂਦੇ ਰਹੇ ਨੇ।
ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ, ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ, ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ, ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਦੜੇ ਤੇ ਸੱਟੇ ਦਾ, ਇਹ ਦੋ ਬੰਦੇ ਚਲਾਉਂਦੇ ਸੀ। ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ? ਕੀ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਇਹਨਾਂ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲਿਆ ਕਿ ਜਦੋਂ ਮਰਜ਼ੀ ਜਿਹੜੀ ਮਰਜ਼ੀ ਪਾਰਟੀ 'ਚ ਆ ਜਾਣ, ਜੇ ਜੋ ਲੁੱਟ ਖਸੁੱਟ ਕਰਨ, ਜਿਹੜੀ ਮਰਜ਼ੀ ਚਲੇ ਜਾਣ। ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖਹਿੜਾ ਛਡਾਉਣਾ, ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ। ਜਲੰਧਰ ਚੋਂ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ ਘੱਲੀਆ। ਇਹ ਜਿਹੜਾ ਕਹਿੰਦਾ ਮੈਂ ਮੰਜਾ ਡਾਹਣ ਆਇਆ, ਤਾਂ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਹੈ, ਸੋ that ਇਹਨਾਂ ਦਾ ਕੰਮ ਨਿਬੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਹ ਮਿਲ ਸਕੇ।